ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ।
ਪੰਜਾਬ ਤਿਉਹਾਰਾਂ ਦੇ ਨਾਂ ਤੇ ਜਾਣਿਆ ਜਾਂਦਾ, ਜਿਹਦੇ ਵਿੱਚ ਇੱਕ ਤਿਉਹਾਰ ਤੀਆਂ, ਜੋ ਪੰਜਾਬ ਦੇ ਵਿੱਚ ਬਹੁਤ ਧੂਮ-ਧਾਮ ਤੋਂ ਮਨਾਇਆ ਜਾਂਦਾ। ਫਿਲਹਾਲ ਅੰਮ੍ਰਿਤਸਰ ਦੇ ਆਦਰਸ਼ ਨਗਰ ਵਿੱਚ ਮੌਜੂਦ ਹਾਂ, ਜਿੱਥੇ ਅੱਜ ਇੱਕ ਤੀਆਂ ਦਾ ਤਿਉਹਾਰ ਮਹਿਲਾਵਾਂ ਦੇ ਵੱਲੋਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਅੱਜ ਸਾਡੇ ਨਾਲ ਮਹਿਲਾਵਾਂ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਇੱਕ ਤੀਆਂ ਦਾ ਤਿਉਹਾਰ ਮਨਾਇਆ ਆਦਰਸ਼ ਨਗਰ ਦੇ ਵਿੱਚ, ਪਹਿਲੀ ਵਾਰ ਮਨਾਇਆ, ਕਿੰਨਵਾਂ ਤਿਉਹਾਰ ਆ, ਕੀ ਕਹਿਣਾ ਚਾਹੋਗੇ ਅੱਜ?
ਇਹ ਪਹਿਲੀ ਵਾਰ ਅਸੀਂ ਮਨਾ ਰਹੇ ਹਾਂ ਇੱਥੇ। ਸਾਡੀ ਸੁਸਾਇਟੀ ਵੱਲੋਂ, ਸਾਡੀਆਂ ਭੈਣਾਂ ਵੱਲੋਂ ਇਹ ਇੱਕ ਚੰਗਾ ਉਪਰਾਲਾ ਕੀਤਾ ਗਿਆ ਤਾਂ ਕਿ ਬੱਚਿਆਂ ਨੂੰ ਸਾਡੇ ਪੰਜਾਬੀ ਸੱਭਿਆਚਾਰ ਦੇ ਬਾਰੇ ਪਤਾ ਚੱਲ ਸਕੇ। ਔਰ ਈਵਨ ਬਹੁਤ ਸਾਰੇ ਸਾਡੇ ਜੋ ਪੰਜਾਬੀ ਜੋ ਸਾਡੀਆਂ ਬੇਟੀਆਂ ਸੀ, ਉਹ ਵੀ ਕਹਿ ਰਹੀਆਂ ਸੀ, ਸਾਨੂੰ ਅੱਜ ਪਤਾ ਲੱਗਾ ਤੀਆਂ ਕੀ ਹੁੰਦੀਆਂ। ਤੇ ਬੜਾ ਇਹ ਸੁਣ ਕੇ ਅੱਛਾ ਲੱਗ ਰਿਹਾ ਸੀ ਕਿ ਬੱਚਿਆਂ ਨੂੰ ਪਤਾ ਲੱਗਾ ਕਿ ਸਾਉਣ ਦੇ ਮਹੀਨੇ ਕਿਵੇਂ ਤੀਆਂ ਤੇ ਗਿੱਧਾ ਪਾਉਂਦੀਆਂ ਨੇ ਲੜਕੀਆਂ, ਆਪਣੇ ਮਨ ਦੇ ਹਾਵ ਭਾਵ ਦੱਸਦੀਆਂ ਨੇ ਤੇ ਕਿਵੇਂ ਆਪਣੇ ਪੇਰੈਂਟਸ ਦੇ ਘਰ, ਪੇਕੇ ਘਰ ਜਾਂਦੀਆਂ ਤੇ ਬੜੀਆਂ ਖੁਸ਼ ਹੁੰਦੀਆਂ, ਸਹੇਲੀਆਂ ਨੂੰ ਮਿਲਦੀਆਂ ਨੇ।
ਅੱਜ ਵੀ ਤੁਸੀਂ ਦੱਸਿਆ ਕਿ ਸਾਡੀਆਂ ਬੱਚੀਆਂ ਨੂੰ ਅੱਜ ਪਤਾ ਲੱਗਿਆ ਕਿ ਤੀਆਂ ਕੀ ਹੁੰਦੀਆਂ। ਕਿਤੇ ਨਾ ਕਿਤੇ ਸਾਡੇ ਪੰਜਾਬ ਦਾ ਕਲਚਰ ਅਲੋਪ ਹੁੰਦਾ ਜਾ ਰਿਹਾ, ਭਾਵੇਂ ਉਹ ਪੰਜਾਬੀ ਮਾਂ ਬੋਲੀ ਹੋਵੇ, ਭਾਵੇਂ ਸਾਡੇ ਮੇਲੇ ਹੋਣ, ਭਾਵੇਂ ਸਾਡੇ ਤਿਉਹਾਰ ਹੋਣ।
ਬਿਲਕੁਲ, ਇਹ ਅਲੋਪ ਹੁੰਦਾ ਜਾ ਰਿਹਾ, ਤੁਸੀਂ ਬਿਲਕੁਲ ਠੀਕ ਕਹਿ ਰਹੇ। ਈਵਨ ਸਕੂਲ ਦੇ ਵਿੱਚ ਵੀ ਜੋ ਕਿਤਾਬਾਂ ਦੇ ਵਿੱਚ ਲਿਖਿਆ, ਬੱਚਿਆਂ ਨੂੰ ਸਮਝ ਨਹੀਂ ਆ ਰਹੀ। ਬੱਚੇ ਤਾਂ ਹੀ ਬਾਹਰ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਉਹ ਕਲਚਰ ਅੱਛਾ ਲੱਗ ਰਿਹਾ ਹੈ। ਉਹ ਕਿਉਂਕਿ ਜਿੰਨੇ ਵੀ ਆਪਣੇ ਪ੍ਰੋਗਰਾਮ ਟੀਵੀ ਦੇ ਵਿੱਚ ਦੇਖਦੇ ਨੇ, ਅੱਜ ਕੱਲ੍ਹ ਮੋਬਾਈਲ ਫੋਨ ਦੇ ਵਿੱਚ ਦੇਖਦੇ ਨੇ, ਆਪਣੇ ਕਲਚਰ ਨੂੰ ਤੇ ਬਹੁਤ ਹੀ ਘੱਟ ਪ੍ਰਮੋਟ ਕੀਤਾ ਜਾ ਰਿਹਾ। ਆਪਾਂ ਜਿੰਨਾ ਵੀ ਵੈਸਟਰਨ ਕਲਚਰ ਹੈ, ਬੱਚੇ ਉਹ ਦੇਖਦੇ ਨੇ, ਇਸੇ ਕਰਕੇ ਉਹ ਵੀ ਬਾਹਰ ਜਾ ਰਹੇ ਨੇ। ਤੇ ਪਰ ਜੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਵਾਂਗੇ, ਇਹ ਯਤਨ ਅਸੀਂ ਕੀਤਾ ਹੈ, ਇਸ ਤਰ੍ਹਾਂ ਦੇ ਯਤਨ ਜੇ ਹੋਰ ਵੀ ਕਲੋਨੀਜ਼ ਦੇ ਵਿੱਚ ਵੀ ਹੋਰ ਵੀ ਲੋਕ ਕਰਨਗੇ ਤੇ ਅਸੀਂ ਪੱਕਾ ਯਕੀਨੀ ਕਹਿ ਸਕਦੇ ਕਿ ਉਹ ਬਾਹਰ ਨਹੀਂ ਜਾਣਗੇ, ਆਪਣੇ ਸੱਭਿਆਚਾਰ ਦੇ ਨਾਲ, ਆਪਣੀ ਜੜ੍ਹਾਂ ਦੇ ਨਾਲ ਜੁੜ ਜਾਣਗੇ ਜੀ।
ਤੁਹਾਨੂੰ ਲੱਗਦਾ ਕਿ ਕਲੋਨੀ ਵਾਸੀਆਂ ਵੱਲੋਂ ਉਪਰਾਲਾ ਕੀਤਾ ਗਿਆ, ਇਹਦੇ ਪਿੱਛੇ ਗੌਰਮੈਂਟ ਨੂੰ ਵੀ ਚਾਹੀਦਾ, ਭਾਵੇਂ ਪੰਜਾਬ ਗੌਰਮੈਂਟ ਆ, ਸੈਂਟਰ ਗੌਰਮੈਂਟ ਆ, ਤੀਆਂ ਦੇ ਵਾਸਤੇ ਇੱਕ ਐਸਾ ਉਪਰਾਲਾ ਕਰਨਾ ਚਾਹੀਦਾ, ਸਾਲ ਦੇ ਵਿੱਚ ਐਸਾ ਤਿਉਹਾਰ ਜਿਹੜਾ ਮਨਾਉਣਾ ਚਾਹੀਦਾ?
ਬਿਲਕੁਲ ਜੀ, ਗਵਰਨਮੈਂਟ ਹੋਰ ਬਹੁਤ ਸਾਰੇ ਕੰਮ ਕਰਦੀ ਹੈ, ਪਰ ਅਗਰ ਇਹ ਇਹੋ ਜਿਹਾ ਵੀ ਕੰਮ, ਕਿਉਂਕਿ ਜੇ ਬੱਚੇ ਸਾਡਾ ਜੋ ਸਾਡਾ ਇੱਥੋਂ ਦੀ ਸਕਿੱਲ ਹੈ, ਉਹ ਬਾਹਰ ਜਾ ਰਹੀ ਨੇ, ਤੇ ਜੇ ਉਹਨਾਂ ਨੂੰ ਸੱਭਿਆਚਾਰ ਬਾਰੇ ਕੁਝ ਐਫਰਟਸ, ਕੁਝ ਯਤਨ ਸਰਕਾਰ ਕਰੇ ਤਾਂ ਪੱਕਾ ਸਾਡੇ ਬੱਚੇ ਇੱਥੇ ਰਹਿਣਗੇ ਔਰ ਇੱਕ ਅੱਛਾ ਉਪਰਾਲਾ ਹੋਏਗਾ। ਉਹ ਜਿਹੜੀ ਸਕਿੱਲ ਹੈ ਜੋ ਅਸੀਂ ਫੋਰਨ ਭੇਜ ਰਹੇ ਹਾਂ, ਬੱਚੇ ਇੱਥੇ ਕੰਮ ਕਰਨਗੇ, ਸਾਡੇ ਜੋ ਕੰਟਰੀ ਉਹਦੀ ਡਿਵੈਲਪਮੈਂਟ ਹੋਏਗੀ।
ਖਾਸ ਕਰਕੇ ਜਿੱਦੇ ਵੀ ਕਿਤੇ ਤੀਆਂ ਦੇ ਤਿਉਹਾਰ ਮਨਾਇਆ ਜਾਂਦਾ, ਉੱਥੇ ਮੁੱਖ ਮਹਿਮਾਨ ਜਾਂ ਤਾਂ ਕੋਈ ਆਈਪੀਐਸ ਲੇਡੀਜ਼ ਬੁਲਾਈ ਜਾਂਦੀ ਆ ਜਾਂ ਫਿਰ ਕੋਈ ਮੰਤਰੀ ਬੁਲਾਈ ਜਾਂਦੀ ਆ। ਤੁਸੀਂ ਅੱਜ ਮੁੱਖ ਮਹਿਮਾਨ ਕਿਹਨੂੰ ਸੱਦਿਆ ਇੱਥੇ ਜੀ?
ਦੇਖੋ ਜੀ, ਸਾਡੇ ਇੱਥੇ ਅੱਜ ਮੁੱਖ ਮਹਿਮਾਨ ਜੋ ਹੈ, ਸਾਡੇ ਇੱਥੋਂ ਦੇ ਜੋ ਕਲੋਨੀ ਦੇ ਪ੍ਰਧਾਨ ਹੈ, ਉਹਨਾਂ ਦੀ ਜੋ ਵਾਈਫ ਹੈ, ਉਹੀ ਸਾਡੇ ਮੁੱਖ ਮਹਿਮਾਨ ਰਹੇ ਹੈ। ਉਹ ਤੋਂ ਵੀ ਉਹ ਮਨਾ ਕਰ ਰਹੇ ਸੀ ਕਿ ਤੁਸੀਂ ਜੋ ਸਾਰੀਆਂ ਲੇਡੀਜ਼ ਹੋ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਤੁਸੀਂ ਮਹਿਮਾਨ ਹੋ, ਪਰ ਫਿਰ ਵੀ ਅਸੀਂ ਉਹਨਾਂ ਨੂੰ ਮਤਲਬ ਕਿਹਾ ਕਿ ਨਹੀਂ, ਤੁਸੀਂ ਸਟੇਜ ਤੇ ਆਓ, ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਹੈ। ਤੇ ਕੋਈ ਵੀ ਅੱਗੇ ਹੋਣ ਨੂੰ ਤਿਆਰ ਨਹੀਂ। ਉਹ ਇਹ ਕਹਿੰਦੇ ਨੇ ਕਿ ਤੁਸੀਂ ਸਾਰਿਆਂ ਨੇ ਕੀਤਾ ਹੈ ਤੇ ਤੁਸੀਂ ਮਤਲਬ ਕਿ ਉਹਨਾਂ ਵੱਲੋਂ ਕੀਤਾ ਗਿਆ ਐਫਰਟ ਉਹ ਅਪਣਾਉਣਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਆ ਕਿ ਤੁਸੀਂ ਖੁਦ ਕੀਤਾ ਹੈ ਤੇ ਉਹਦੇ ਲਈ ਉਹ ਸਾਨੂੰ ਹੀ ਮਤਲਬ ਕਹਿ ਰਹੇ ਕਿ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ।
ਖਾਸ ਕਰਕੇ ਕਿਹੜੀ ਕਿਹੜੀ ਕਲੋਨੀਆਂ ਸੀ ਜਿਹੜੀਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ?
ਕਿਹੜੀ ਕਿਹੜੀ ਕਲੋਨੀਆਂ ਦੇ?
ਦੋਵੇਂ,
ਇਹ ਅੱਜ ਦੇ ਗੱਲ ਤੁਸੀਂ ਕਰ ਰਹੇ, ਇੱਥੇ ਤੇ ਆਦਰਸ਼ ਨਗਰ ਤੇ ਲਾਭ ਨਗਰ ਦੋ ਕਲੋਨੀਆਂ ਹੈ। ਦੋਵੇਂ ਕਲੋਨੀਆਂ ਦੀ ਸਾਡੀ ਇੱਕੋ ਸੁਸਾਇਟੀ ਹੈ ਤੇ ਉਸ ਸੁਸਾਇਟੀ ਦੇ ਅੰਦਰ ਅਸੀਂ ਸਾਰੀਆਂ ਭੈਣਾਂ ਨੂੰ ਘਰ ਘਰ ਜਾ ਕੇ ਸੱਦਾ ਦੇ ਕੇ ਆਏ ਹਾਂ। ਅਸੀਂ ਗਰੁੱਪ ਬਣਾ ਲਿਆ ਸੀ, ਗਰੁੱਪ ਦੇ ਵਿੱਚ ਅਸੀਂ ਸਾਰਿਆਂ ਨੂੰ ਦੱਸਿਆ ਕਿ ਕਦੋਂ ਇਹ ਪ੍ਰੋਗਰਾਮ ਹੋਣਾ ਹੈ ਤੇ ਕਿਸ ਦਿਨ ਹੋਣਾ ਹੈ, ਕਿਸ ਤਰ੍ਹਾਂ ਤੁਸੀਂ ਆਉਣਾ ਹੈ, ਔਰ ਸਾਰੀਆਂ ਹੀ ਬਹੁਤ ਖੁਸ਼ ਤੇ ਧੂਮ-ਧਾਮ ਨਾਲ ਆਈਆਂ ਸਾਰੀਆਂ। ਬੜੀ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਚਮਕ ਹਰ ਸਾਡੀ ਮੁਟਿਆਰ ਦੇ ਚਿਹਰੇ ਤੇ ਦਿਖਾਈ ਦੇ ਰਹੀ ਹੈ।
ਤੁਹਾਡਾ ਇੱਕ ਪ੍ਰੋਗਰਾਮ ਦੇਖ ਰਹੇ ਸੀ ਜਿਹਦੇ ਵਿੱਚ ਸਵਾਲ ਕੀਤੇ ਜਾ ਰਹੇ ਸੀ ਪੰਜਾਬੀ ਵਿਰਸੇ ਨਾਲ ਜੁੜੇ ਹੋਏ, ਭਾਵੇਂ ਉਹ ਸਵਾਲ ਕੀਤਾ ਜਾ ਰਿਹਾ ਸੀ, ਮੁੰਦਰੀਆਂ ਦੀ ਗੱਲ ਕੀਤੀ ਜਾ ਰਹੀ ਸੀ, ਸ਼ਾਇਦ ਝੁਮਕਿਆਂ ਦੀ ਗੱਲ ਕੀਤੀ ਜਾ ਸੀ। ਲੱਗਦਾ ਕਿ ਇਹ ਚੀਜ਼ ਸਾਡੇ ਜਿਹੜੇ ਬਜ਼ੁਰਗ ਨੇ ਜਾਂ ਤੁਸੀਂ ਪੁਰਾਣੇ ਸਮੇਂ 'ਚ ਜਿਨ੍ਹਾਂ ਇਹ ਸਮਾਂ ਹੰਢਾਇਆ, ਉਹਨਾਂ ਨੂੰ ਇਹ ਬੱਚਿਆਂ ਨੂੰ ਦੱਸਣੀਆਂ ਚਾਹੀਦੀਆਂ ਜੀ?
ਹਾਂਜੀ, ਬਹੁਤ ਜ਼ਰੂਰੀ ਹੈ ਜੀ ਦੱਸਣਾ, ਕਿਉਂਕਿ ਸੱਭਿਆਚਾਰਕ ਜਿੰਨਾ ਵੀ ਵਿਰਸਾ, ਜੋ ਵੀ ਸਾਡਾ ਸੱਭਿਆਚਾਰ ਹੈ, ਜੇਕਰ ਅਸੀਂ ਅੱਗੇ ਨਹੀਂ ਪਹੁੰਚਾਵਾਂਗੇ ਤਾਂ ਇਹ ਤਾਂ ਫਿਰ ਖੜੋਤ ਆ ਜਾਏਗੀ। ਸੱਭਿਆਚਾਰ ਤੇ ਨਿਰੰਤਰ ਗਤੀਸ਼ੀਲ ਰਹਿੰਦਾ ਜੀ। ਇਹਦੇ ਵਿੱਚ ਨਵੀਆਂ ਚੀਜ਼ਾਂ ਐਡ ਹੁੰਦੀਆਂ ਹੈ, ਉਹ ਤੋਂ ਕੋਈ ਮਨਾਹੀ ਨਹੀਂ, ਪਰ ਆਪਣੇ ਵਿਰਸੇ ਨੂੰ ਭੁੱਲਣਾ ਜਿਹੜਾ ਇਹ ਬਹੁਤ ਮਾੜੀ ਗੱਲ ਹੈ, ਭੁੱਲਣਾ ਨਹੀਂ ਚਾਹੀਦਾ। ਔਰ ਬਹੁਤ ਵਧੀਆ, ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ ਕਿ ਮੈਂ ਆਪਣੇ ਬਚਪਨ ਦੇ ਵਿੱਚ, ਮੇਰੀ ਉਮਰ ਉਦੋਂ 16 ਸਾਲ ਸੀ ਜਦੋਂ 84 ਦਾ ਦੌਰ ਸੀ। 84 ਤੋਂ ਲੈ ਕੇ 94 ਤੱਕ ਦੇ ਸਮੇਂ ਦੇ ਵਿੱਚ ਇੱਥੇ ਜਿਹੜੇ ਮਾਝੇ ਦੇ ਇਲਾਕੇ 'ਚ ਖਾਸ ਕਰਕੇ, ਇਹਨੂੰ ਤੀਆਂ ਨਹੀਂ ਕਿਹਾ ਜਾਂਦਾ, ਸਾਵੇਂ ਕਿਹਾ ਜਾਂਦਾ ਹੈ। ਤੀਆਂ ਸ਼ਬਦ ਮਾਲਵੇ ਦਾ ਹੈ ਤੇ ਸਾਵੇਂ ਮਨਾਏ ਜਾਂਦੇ ਸੀ। ਅਸੀਂ ਆਪਣੇ ਪਿੰਡ ਖੁੱਲ੍ਹੇ ਪਿੜ 'ਚ ਜਾ ਕੇ ਇਸੇ ਤਰ੍ਹਾਂ ਹੀ ਨੱਚਦੇ ਗਾਉਂਦੇ, ਚੂੜੀਆਂ ਚੜ੍ਹਾਉਂਦੇ, ਮਤਲਬ ਬਹੁਤ ਹੀ ਵਧੀਆ ਇੱਕ ਉਤਸਵ ਦੇ ਤਰ੍ਹਾਂ ਜਿਹੜਾ ਸੀ ਇਹ ਸਾਵੇਂ ਮਨਾਏ ਜਾਂਦੇ ਸੀ। ਪਰ ਉਹ ਜਿਹੜਾ 10 ਸਾਲ ਦਾ ਦੌਰ ਪੰਜਾਬ 'ਚ ਰਿਹਾ, ਉਹਦੇ ਮੈਂ ਕਿਸੇ ਵੀ ਪੋਲੀਟੀਕਲ ਪੱਖ ਤੇ ਨਹੀਂ ਜਾਊਂਗੀ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਉਹਦੇ ਨਾਲ ਇੱਕ ਬਹੁਤ ਵੱਡਾ ਘਾਟਾ ਜਿਹੜਾ ਇਹ ਪਿਆ ਕਿ ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿਹੜੇ ਸਾਵੇਂ ਲੱਗਣੇ ਸੀ ਨਾ, ਉਹ ਬੰਦ ਹੋ ਗਏ, ਖਾਸ ਤੌਰ ਤੇ ਮਾਝੇ ਦੇ ਪਿੰਡਾਂ 'ਚ। ਮਾਝੇ ਦੇ ਪਿੰਡਾਂ 'ਚ ਤੁਸੀਂ ਅੱਜ ਜਾਓ, ਸਾਵੇਂ ਨਹੀਂ ਮਿਲਦੇ। ਉਹ ਸਾਵੇਂ ਤੀਆਂ ਦੇ ਰੂਪ ਵਿੱਚ ਸਟੇਜਾਂ ਤੇ ਆ ਗਏ। ਉਹ ਸਾਵੇਂ ਤੀਆਂ ਦੇ ਰੂਪ 'ਚ ਹੋਟਲਾਂ ਦੇ ਵਿੱਚ ਮਨਾਏ ਜਾ ਰਹੇ ਨੇ, ਜਿਹੜਾ ਕਿ ਜਿਹੜਾ ਉਹਦਾ ਅਸਲੀ ਰੂਪ ਹੈ ਨਾ ਸਾਵਿਆਂ ਦਾ, ਉਹ ਗਵਾਚ ਚੁੱਕਾ ਹੈ। ਸਾਡਾ ਉਪਰਾਲਾ ਇਹ ਸੀ, ਜੋ ਵੀ ਸੁਸਾਇਟੀ ਨੇ ਕੀਤਾ ਹੈ, ਉਪਰਾਲਾ ਇਹੀ ਸੀਗਾ ਕਿ ਜੇਕਰ ਹੋਟਲਾਂ ਦੇ ਵਿੱਚ ਜਾ ਕੇ ਤੁਸੀਂ ਡੀਜੇ ਲਾ ਕੇ ਡਾਂਸ ਕਰਨਾ ਹੈ ਤੇ ਉਹਨਾਂ ਨੂੰ ਅਸੀਂ ਸਾਵੇਂ ਮਨਾਉਣਾ ਨਹੀਂ ਕਹਿ ਸਕਦੇ। ਸਾਵੇਂ ਤਾਂ ਪਿੰਡ ਦੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਪਿੰਡ ਦੇ ਬਾਹਰ-ਬਾਹਰ ਖੁੱਲ੍ਹੇ ਥਾਂ ਦੇ ਉੱਤੇ ਪੀਂਘਾਂ ਝੂਟਦੀਆਂ ਤੇ ਗਿੱਧੇ ਪਾਉਂਦੀਆਂ ਸੀ।
ਅੱਜ ਕੱਲ੍ਹ ਪੀਂਘਾਂ ਵੀ ਰੈਡੀਮੇਡ ਆ ਗਈਆਂ ਨੇ, ਖਾਸ ਕਰਕੇ ਕਦੇ ਬੋਹੜਾਂ ਦੇ ਥੱਲੇ ਪੀਂਘਾਂ ਪੈਂਦੀਆਂ ਹੁੰਦੀਆਂ ਸੀ ਆ। ਲੱਗਦਾ ਕਿ ਉਹ ਚੀਜ਼ ਮਹਿਸੂਸ ਕਰਦੇ ਹੋ, ਸ਼ਾਇਦ ਬਚਪਨ ਦੇ ਵਿੱਚ ਵੀ ਤੁਸੀਂ ਵੇਖੀ ਹੋਵੇਗੀ।
ਹਾਂਜੀ, ਮੈਨੂੰ ਵੇਖੀ ਨਹੀਂ ਆ ਜੀ।
ਮੈਨੂੰ ਇੰਨਾ ਯਾਦ ਹੈ ਕਿ ਬੋਹੜ ਹੁੰਦਾ ਸੀ ਸਾਡੇ ਪਿੰਡ, ਮੇਰਾ ਪਿੰਡ ਹਰਸਾ ਛੀਨਾ ਜੀ, ਏਅਰਪੋਰਟ ਦੇ ਲਾਗੇ, ਤੇ ਇੰਨਾ ਉੱਚਾ ਬੋਹੜ ਸੀਗਾ ਕਿ ਉਹਦੇ ਉੱਤੇ ਜਿਹੜੀ ਪੀਂਘ ਪਾਈ ਹੁੰਦੀ ਸੀ, ਅਸੀਂ ਦੋ ਕੁੜੀਆਂ ਚੜ੍ਹਾਉਂਦੀਆਂ ਸੀ ਤੇ ਜਿੱਦ ਇਹ ਹੁੰਦੀ ਸੀ ਕਿ ਆਪਣੀ ਪਿੱਠ ਪਿੱਛੇ ਪੱਤਿਆਂ ਨਾ ਲਾ ਕੇ ਆਉਣੀ ਹੈ। ਤੇ ਇੰਨਾ ਜੋਸ਼ ਹੁੰਦਾ ਸੀ।
ਮੈਨੂੰ ਲੱਗਦਾ ਅੱਜ ਕੱਲ੍ਹ ਪਿੱਪਲ ਬੋਹੜ ਉਹ ਵੱਢਿਆ ਗਿਆ ਹੁਣ।
ਉਹ ਤੇ ਹੁਣ ਨਹੀਂ ਲੱਭਦੇ ਜੀ। ਤੇ ਉਹਨਾਂ ਚੀਜ਼ਾਂ ਨੂੰ, ਕਿਉਂਕਿ ਪਰੰਪਰਾ ਤੋਂ ਜਦੋਂ ਬੰਦਾ ਦੂਰ ਜਾਂਦਾ ਨਾ, ਉਹਦੇ ਅੰਦਰ ਬਹੁਤ ਕੁਝ ਟੁੱਟਦਾ ਹੈ, ਉਹ ਚੀਜ਼ ਤੇ ਮਹਿਸੂਸ ਕਰਦਾ ਹੈ। ਅਸੀਂ ਤਾਂ ਆਪਣੇ ਵਿਰਸੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਹਾਂ। ਮੈਂ ਪੰਜਾਬੀ ਦੀ ਪ੍ਰੋਫੈਸਰ ਹਾਂ ਤੇ ਸਾਡੀ ਤੇ ਕੋਸ਼ਿਸ਼ ਪੂਰੀ ਹੁੰਦੀ ਹੈ ਕਿ ਕਾਲਜਾਂ ਦੇ ਵਿੱਚ ਵੀ ਬੱਚਿਆਂ ਨੂੰ, ਜਦੋਂ ਬੱਚੇ ਸਾਡੇ ਕੋਲ ਆ ਕੇ ਕਹਿੰਦੇ ਨੇ, "ਮੈਮ, ਹਮਨੇ ਵੀ ਗਿੱਧਾ ਡਾਲਣਾ ਹੈ," ਤੇ ਬਹੁਤ ਦੁੱਖ ਹੁੰਦਾ ਹੈ ਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਗਿੱਧਾ ਪਾਇਆ ਜਾਂਦਾ ਹੈ।
ਤੁਸੀਂ ਦੱਸਿਆ ਕਿ ਪ੍ਰੋਫੈਸਰ ਹੋ, ਖਾਸ ਕਰਕੇ ਗੱਲ ਕਰੀਏ, ਇਹ ਚੀਜ਼ ਪ੍ਰਾਈਵੇਟ ਸਕੂਲ ਕਾਫੀ ਕਰ ਰਹੇ ਨੇ ਅੱਜ ਕੱਲ੍ਹ, ਸਰਕਾਰੀ ਸਕੂਲਾਂ ਦੇ ਵਿੱਚੋਂ ਅਲੋਪ ਹੁੰਦੀ ਜਾ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਪਿੰਡਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ?
ਜੀ, ਮੈਨੂੰ ਇੰਜ ਲੱਗਦਾ ਹੈ ਕਿ ਸਰਕਾਰ ਤੇ ਬਾਅਦ ਦੀ ਗੱਲ ਹੈ, ਪਿੰਡ ਦੇ ਵਿੱਚ ਜਿੱਦਾਂ ਸਰਪੰਚ ਨੇ, ਪੰਚਾਇਤਾਂ ਨੇ, ਉਹਨਾਂ ਨੂੰ ਇਹ ਐਫਰਟਸ ਕਰਨੇ ਚਾਹੀਦੇ ਆ, ਉਹਨਾਂ ਨੂੰ ਇਹ ਯਤਨ ਕਰਨੇ ਚਾਹੀਦੇ ਆ ਕਿ ਪਿੰਡ ਦੇ ਪੱਧਰ ਤੇ, ਮੈਂ ਤੇ ਇੱਥੋਂ ਤੀਕਰ ਕਹੂੰਗੀ ਕਿ ਪਿੰਡ ਵਾਲਿਆਂ ਨੂੰ, ਪਿੰਡ ਦੀਆਂ ਧੀਆਂ ਨੂੰ ਸਪੈਸ਼ਲ, ਜਿਹੜੀਆਂ ਵਿਆਹੀਆਂ ਹੋਈਆਂ ਆਪਣੇ ਆਪਣੇ ਸਹੁਰੀਂ ਆ, ਉਹਨਾਂ ਨੂੰ ਸੱਦੇ ਭੇਜਣੇ ਚਾਹੀਦੇ ਆ, ਪਿੰਡ ਦੇ ਵਿੱਚ ਸਾਵੇਂ ਲਾਉਣੇ ਚਾਹੀਦੇ ਆ।
ਤੇ ਜਿਹੜੀਆਂ ਸ਼ਹਿਰਾਂ 'ਚ ਆ ਗਈਆਂ, ਉਹਨਾਂ ਦਾ ਕੀ ਕਰਨਾ ਚਾਹੀਦਾ?
ਸ਼ਹਿਰਾਂ ਵਾਲੀਆਂ ਨੂੰ ਵੀ ਸੱਦਿਆ ਜਾਵੇ ਜੀ। ਹਾਂ, ਸ਼ਹਿਰਾਂ ਵਾਲੀਆਂ ਨੂੰ ਵੀ ਸੱਦਿਆ ਜਾਵੇ। ਅਸੀਂ ਵੀ ਤੇ ਸ਼ਹਿਰ 'ਚ ਆਏ ਹਾਂ, ਪਿੰਡ 'ਚੋਂ ਹੀ ਆਏ ਹਾਂ। ਸਹੁਰਿਆਂ ਦਾ ਵੀ ਪਿੰਡ ਹੈ, ਪੇਕਿਆਂ ਦਾ ਵੀ ਪਿੰਡ ਹੈ, ਪਰ ਮੈਂ ਇਹ ਚਾਹੂੰਗੀ ਕਿ ਪੇਕੇ ਜਾ ਕੇ ਜਿਹੜਾ ਸਾਵੇਂ ਮਨਾਉਣ ਦਾ ਲੁਤਫ ਹੈ ਨਾ, ਉਹ ਵੱਖਰਾ ਹੀ ਹੈ ਤੇ ਉਹ ਜ਼ਰੂਰ ਸਭ ਨੂੰ ਮੌਕਾ ਮਿਲਣਾ ਚਾਹੀਦਾ ਔਰ ਪਿੰਡਾਂ ਦੇ ਪੱਧਰ ਤੇ ਪੰਚਾਇਤਾਂ ਇਹ ਇਨੀਸ਼ੀਏਟਿਵ ਲੈ ਕੇ ਕੰਮ ਕਰ ਸਕਦੀਆਂ।
ਕੰਮਕਾਰ ਦੀ ਦੌੜ ਦੇ ਵਿੱਚ ਭਾਵੇਂ ਕਿਸੇ ਨੇ ਮਾੜਾ ਸੰਤਾਪ ਹੰਢਾਇਆ, ਤੁਸੀਂ ਕਿਹਾ ਸ਼ਹਿਰਾਂ ਨੂੰ ਚੱਲ ਆਏ, ਲੱਗਦਾ ਅੱਜ ਪਿੰਡਾਂ ਨੂੰ ਜਾਣ ਦੀ ਲੋੜ ਆ? ਪਿੰਡਾਂ ਦੇ ਵਿੱਚ ਅੱਜ ਵੀ ਚੀਜ਼ਾਂ ਉਹ ਮੌਜੂਦ ਨੇ ਜਿਹੜੀ ਸਾਡੀਆਂ ਵਿਰਾਸਤੀ ਸੀਗੀਆਂ।
ਬਿਲਕੁਲ ਜੀ, ਮੌਜੂਦ ਹੈ। ਜੇ ਕੋਈ ਥੋੜ੍ਹੀ ਬਹੁਤ ਮੁਸ਼ਕਿਲ ਸ਼ਹਿਰਾਂ ਨਾਲੋਂ ਹੋਏ ਵੀ, ਕੋਈ ਲਾਈਟ ਦੀ ਪ੍ਰੋਬਲਮ ਜਾਂ, ਉਹ ਵੀ ਬਹੁਤ ਹੱਦ ਤੱਕ ਸੋਲਵ ਹੋ ਚੁੱਕੀ ਹੈ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਬਿਲਕੁਲ ਜੀ, ਉਹ ਜਿਹੜਾ ਸ਼ੁੱਧ ਵਾਤਾਵਰਨ ਆ, ਜਿੱਥੇ ਉੱਥੇ ਰਹਿ ਕੇ ਆਪਣਾ ਸੱਭਿਆਚਾਰਕ ਜਿਹੜਾ ਜੋ ਵੀ ਸਾਡਾ ਸੱਭਿਆਚਾਰ ਜਾਂ ਵਿਰਸਾ ਹੈ, ਇਹਨੂੰ ਆਪਾਂ ਕਾਇਮ ਰੱਖ ਸਕਦੇ ਹਾਂ। ਸਾਨੂੰ ਪਿੰਡਾਂ ਵੱਲ ਨੂੰ ਮੁੜਨਾ ਹੀ ਪਵੇਗਾ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਕਿ ਬੱਚੇ ਬੇਸ਼ੱਕ ਸਾਡੇ ਸਭ ਦੇ ਬੱਚੇ ਬਾਹਰ ਸੈਟਲ ਹੋ ਗਏ ਨੇ, ਚਲੇ ਗਏ ਨੇ, ਪਰ ਉਹਨਾਂ ਦੇ ਅੰਦਰ ਇੱਕ ਹੂਕ ਉੱਠਦੀ ਹੈ ਜੀ ਆਪਣੀ ਮਿੱਟੀ ਤੋਂ ਦੂਰ ਜਾਣ ਦੀ ਤੇ ਵਾਪਸ ਮੁੜਨ ਦੀ ਇੱਕ ਚਾਹਨਾ ਉਹਨਾਂ ਦੇ ਅੰਦਰ ਰਹਿੰਦੀ ਹੈ। ਠੀਕ ਹੈ, ਉਹ ਸੰਤਾਪ ਹੰਢਾਉਂਦੇ ਨੇ। ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨੀ ਨੂੰ ਇਸ ਤਰੀਕੇ ਦੇ ਮੌਕੇ ਦੇਣ ਕਿ ਉਹ ਬਾਹਰ ਜਾਣ ਦਾ ਸੋਚਣ ਹੀ ਨਾ ਤੇ ਅਸੀਂ ਆਪਣੇ ਪਿੰਡਾਂ 'ਚ ਉੱਦਾਂ ਹੀ ਵਸੀਏ ਜਿੱਦਾਂ ਪਹਿਲਾਂ ਵਸਦੇ ਸਾਂ। ਤੇ ਸਾਨੂੰ ਵਣਜਾਰਾ ਬੇਦੀ ਦੀਆਂ ਜਿਹੜੀਆਂ ਉਹ ਗੱਲਾਂ ਨੇ ਕਿ ਜੋ ਕੁਝ ਸਾਡਾ ਪਿੰਡਾਂ ਦੇ ਵਿੱਚ ਉਹ ਵਿਰਸਾ ਸੀ, ਜਿਸ ਤਰ੍ਹਾਂ ਦਾ ਗਿੱਧਾ ਉਹਨੇ ਉਲੀਕਿਆ ਆ, ਉਹ ਗਿੱਧਾ ਅੱਜ ਵੀ ਪੈਂਦਾ, ਰਾਤਾਂ ਚਾਨਣੀਆਂ ਨੂੰ ਨਜ਼ਰ ਆਵੇ ਤੇ ਇਹਦੇ ਨਾਲ ਦੀ ਤਾਂ ਕੋਈ ਰੀਸ ਨਹੀਂ।
ਕੀ ਕਹਿਣਾ ਚਾਹੋਗੇ, ਅੱਜ ਤੀਆਂ ਦਾ ਤਿਉਹਾਰ ਜਿਹੜਾ ਆਦਰਸ਼ ਨਗਰ ਦੇ ਵਿੱਚ ਮਨਾਇਆ ਗਿਆ ਜੀ?
ਅਸਲ ਦੇ ਵਿੱਚ ਮੈਂ ਕਹਿਣਾ ਚਾਹਾਂਗੀ ਕਿ ਵਾਕਿਆ ਹੀ ਇੰਨਾ ਵਧੀਆ ਉਪਰਾਲਾ ਸੀ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ, ਕਿਉਂਕਿ ਸਾਡੇ ਜਿਹੜੇ ਬੱਚੇ ਨੇ, ਆਉਣ ਵਾਲੀ ਪੀੜ੍ਹੀ ਹੈ, ਉਹ ਆਪਣੀ ਵਿਰਾਸਤ ਨੂੰ ਭੁੱਲਦੀ ਜਾ ਰਹੀ ਹੈ। ਤੇ ਇਸ ਵਿਰਾਸਤ ਨੂੰ ਸਾਂਭ ਕੇ ਰੱਖਣਾ, ਇਹ ਇੱਕ ਇੰਜੋਇਮੈਂਟ ਦਾ ਪਾਰਟ ਨਹੀਂ ਹੈਗਾ, ਇਹ ਸਾਡੀ ਡਿਊਟੀ ਹੈ, ਇੱਕ ਕਰਤੱਵ ਹੈ ਇੱਕ ਪੰਜਾਬੀ ਹੋਣ ਦੇ ਨਾਤੇ। ਤੇ ਵਾਕਿਆ ਹੀ ਬਹੁਤ ਵਧੀਆ ਉਪਰਾਲਾ ਸੀ।
ਇਹ ਪੂਰੀ ਤਰ੍ਹਾਂ ਹੀ ਸਫਲ ਰਿਹਾ ਹੈ ਸਾਡਾ ਪ੍ਰੋਗਰਾਮ ਤੇ ਨੈਕਸਟ ਟਾਈਮ ਤੋਂ ਅਸੀਂ ਜਿਹੜੀਆਂ ਕਮੀਆਂ ਕਿਤੇ ਰਹਿ ਗਈਆਂ ਨੇ, ਅਸੀਂ ਹੋਰ ਵੀ ਇਹਨੂੰ ਸ਼ਿੰਗਾਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਸਾਡੇ ਸੱਭਿਆਚਾਰ, ਤੀਆਂ ਦੇ ਸੱਭਿਆਚਾਰ ਨਾਲ ਸੰਬੰਧਿਤ ਹੋਰ ਚੀਜ਼ਾਂ, ਜਿਵੇਂ ਕੁੜੀਆਂ ਦਾ ਚੂੜੀਆਂ ਚੜ੍ਹਾਉਣਾ, ਨੈਕਸਟ ਟਾਈਮ ਤੋਂ ਅਸੀਂ ਚੂੜੀਆਂ ਵਾਲੇ ਵੀ ਬੁਲਾਵਾਂਗੇ ਇੱਥੇ, ਮਹਿੰਦੀ ਵਾਲੇ ਬੁਲਾਵਾਂਗੇ, ਫਿਰ ਚਰਖੇ, ਪੱਖੀਆਂ, ਸਾਡੀਆਂ ਪੁਰਾਣੀਆਂ ਚੀਜ਼ਾਂ ਨੈਕਸਟ ਟਾਈਮ ਦੇਖਣ ਨੂੰ ਮਿਲਣਗੀਆਂ।
ਆਪਣੇ ਬੱਚਿਆਂ ਨੂੰ ਦੱਸਦੇ ਰਹੋਗੇ ਵੀ ਆਹ ਪੱਖੀਆਂ ਸਾਡੇ ਪੁਰਾਣੇ ਵਿਰਸੇ ਦੇ ਵਿੱਚ ਮੌਜੂਦ ਸੀਗੀਆਂ?
ਬਿਲਕੁਲ ਜੀ, ਬਿਲਕੁਲ। ਇਹ ਸਾਡੀ ਡਿਊਟੀ ਹੈ, ਸਾਡਾ ਕਰਤੱਵ ਹੈ। ਹੁਣ ਵੀ ਦੱਸਦੇ ਰਹੀਦਾ ਹੈ, ਹੁਣ ਵੀ ਦੱਸਦੇ ਰਹੀਦਾ ਹੈ ਆਪਣੇ ਬੱਚਿਆਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਨਾਲ, ਕਿਉਂਕਿ ਸਾਡਾ ਪਿਆਰ ਹੈ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵੀ ਇਹਦੇ ਨਾਲ ਜੁੜੇ ਰਹਿਣ, ਕਿਉਂਕਿ ਅਸੀਂ ਆਪਣੇ ਸੱਭਿਆਚਾਰ ਨਾਲੋਂ ਜੁੜ ਕੇ ਬਹੁਤ ਘਾਟਾ ਖਾਧਾ ਹੈ। ਪਿਛਲੇ ਸਮਿਆਂ ਦੇ ਵਿੱਚ ਅਸੀਂ ਆਪਣੇ ਸੱਭਿਆਚਾਰ ਨਾਲੋਂ ਟੁੱਟੇ ਹਾਂ, ਬਹੁਤ ਘਾਟਾ ਖਾਧਾ ਹੈ। ਪੱਛਮੀਕਰਨ ਵੱਲ ਸਾਡੇ ਬੱਚੇ ਜਿਹੜੇ ਨੇ ਉਹ ਵੱਧ ਰਹੇ ਨੇ, ਜਿਹਦਾ ਕਿ ਦੁੱਖ ਹੁੰਦਾ ਹੈ ਇਸ ਅੰਮ੍ਰਿਤਸਰ ਵਰਗੀ ਨਗਰੀ ਦੇ ਵਿੱਚ ਜਦੋਂ ਲੜਕੀਆਂ ਦਾ ਹਾਲ ਦੇਖੀਦਾ ਹੈ ਕਿ ਇਹ ਆਪਣੇ ਸੱਭਿਆਚਾਰ ਤੋਂ ਕਿੰਨਾ ਦੂਰ ਜਾ ਰਹੇ ਨੇ। ਸਾਡੇ ਪੰਜਾਬ ਦੇ ਵਿੱਚ ਸੱਭਿਆਚਾਰ ਸਿਰਫ ਕੁੜੀਆਂ ਨਾਲ ਸੰਬੰਧਿਤ ਹੀ ਨਹੀਂ ਹੈਗਾ, ਮੁੰਡਿਆਂ ਨਾਲ ਸੰਬੰਧਿਤ ਵੀ ਹੈ। ਸੋ ਇਸ ਸੱਭਿਆਚਾਰ ਤੋਂ ਟੁੱਟਣ ਦਾ ਸਾਨੂੰ ਇੰਨਾ ਜ਼ਿਆਦਾ ਨੁਕਸਾਨ ਹੋਇਆ ਹੈ ਕਿ ਸਾਡੇ ਪੰਜਾਬ, ਦੇਸ਼ ਪੰਜਾਬ ਦੇ ਵਿੱਚ ਛੇਵਾਂ ਦਰਿਆ, ਜਿਹਨੂੰ ਸਾਡੇ ਲੇਖਕਾਂ ਨੇ ਨਸ਼ਿਆਂ ਦਾ ਛੇਵਾਂ ਦਰਿਆ ਕਿਹਾ ਏ, ਉਸ ਛੇਵੇਂ ਦਰਿਆ ਤੋਂ ਬਚਣ ਦੇ ਲਈ ਅਸੀਂ ਆਪ ਹੀ ਇੱਕ ਸੱਤਵਾਂ ਦਰਿਆ ਸਹੇੜ ਲਿਆ।
ਕਿ ਅੱਜ ਨੌਜਵਾਨ ਨੇ ਸ਼ਾਇਦ ਜਿਨ੍ਹਾਂ ਦੇ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਉਹ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚ ਰੁੜਦੀਆਂ ਨਜ਼ਰ ਆ ਰਹੀਆਂ ਨੇ।
ਨਹੀਂ, ਅਜੇ ਉਹਨਾਂ ਨੂੰ, ਉਹ ਬਹੁਤ ਟੁੱਟੇ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ। ਅਸੀਂ ਘਾਟਾ ਖਾਧਾ ਏ, ਅਸੀਂ ਖੁਦ ਇਸ ਚੀਜ਼ ਦੇ ਜ਼ਿੰਮੇਵਾਰ ਹਾਂ, ਅਸੀਂ ਪੰਜਾਬੀ ਜ਼ਿੰਮੇਵਾਰ ਹਾਂ। ਅਸੀਂ ਆਪਣੇ ਬੱਚਿਆਂ ਨੂੰ ਇਸ ਪੰਜਾਬੀ ਸੱਭਿਆਚਾਰ ਨਾਲ ਜੋੜ ਨਹੀਂ ਸਕੇ ਤੇ ਇਹ ਉਪਰਾਲਾ ਵੀ ਹੁਣ ਸਾਡਾ ਹੀ ਹੋਏਗਾ। ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰਾਂਗੇ, ਅਸੀਂ ਇੰਡੀਵਿਜੂਅਲੀ ਸ਼ੁਰੂਆਤ ਕਰਾਂਗੇ। ਇਹ ਨਹੀਂ ਹੈ ਕਿਸੇ ਗਰੁੱਪ ਦੀ ਜ਼ਿੰਮੇਵਾਰੀ ਨਹੀਂ ਹੈਗੀ ਇਹ। ਇਹ ਇੰਡੀਵਿਜੂਅਲ ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰਾਂਗੇ ਤਾਂ ਹੌਲੀ ਹੌਲੀ ਜਿਹੜੀ ਹੈ ਵਹੀਰ ਬਣੇਗੀ, ਜਿਹੜੀ ਇਸ ਸੁਧਾਰ ਦੀ ਜ਼ਰੂਰਤ ਹੈ, ਸੁਧਾਰ ਹੋਏਗਾ ਸਾਡੇ ਸਮਾਜ ਵਿੱਚ, ਡੈਫੀਨੇਟਲੀ ਹੋਏਗਾ ਸੁਧਾਰ। ਅਸੀਂ ਸ਼ੁਰੂਆਤ ਆਪਣੇ ਤੋਂ ਕਰਨੀ ਹੈ।
ਇੱਕ ਬੋਲੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ ਜੀ।
ਆਈ ਤਾਂ ਬਦਲੀ, ਆਈ ਤਾਂ ਬਦਲੀ, ਕਿੱਥੇ ਤੇ ਜਾ ਕੇ ਬਰਸੇਂਗੀ ਨੀ, ਹੁਣ ਨੱਚ ਲੈ ਸਵੇਰੇ ਤਰਸੇਂਗੀ ਨੀ, ਹੁਣ ਨੱਚ ਲੈ ਸਵੇਰੇ ਤਰਸੇਂਗੀ ਨੀ, ਹੁਣ ਨੱਚ ਲੈ ਸਵੇਰੇ ਤਰਸੇਂਗੀ ਨੀ, ਹੁਣ ਨੱਚ ਲੈ ਸਵੇਰੇ ਤਰਸੇਂਗੀ।
ਤਾਂ ਦੋਸਤੋ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਆਦਰਸ਼ ਨਗਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੀ ਉਮਰ ਦੀਆਂ ਔਰਤਾਂ ਨੇ ਵੀ ਇਹ ਤਿਉਹਾਰ ਮਨਾਇਆ, ਜਿਨ੍ਹਾਂ ਕਹਿੰਦਾ ਪਹਿਲੀ ਵਾਰ ਇਹ ਆਦਰਸ਼ ਨਗਰ ਦੇ ਵਿੱਚ ਤਿਉਹਾਰ ਮਨਾਇਆ ਗਿਆ। ਖਾਸ ਕਰਕੇ ਕਲੋਨੀ ਵਾਸੀਆਂ ਦਾ, ਇੱਥੋਂ ਦੇ ਜਿਹੜੇ ਸੈਲੀਬ੍ਰਿਟੀ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।